ਤਾਂ 3:00 ਤੋਂ 3:00 ਵਜੇ ਮੇਰੀ ਦੁਕਾਨ 'ਚ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਚਵਾਰਾ 2000 ਬੂਤ ਸਮਾਨ ਨੇ ਵਿਛਰੇ ਬੁਟਰੇ ਦਾ ਹੀ ਦੁਕਾਨ ਭਾੜੀ ਦੀ ਆ ਉਹਦੇ ਅੰਦਰ ਇੱਕ ਬੰਦਾ ਐਂਟਰ ਹੋਇਆ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸਲੀਮਾ ਨੇ ਆਰਾਮ ਨਾਲ ਚੋਰੀ ਕੀਤੀ ਬੋਈ ਧਾਰਨੀ ਆ ਨਾਂ ਸੁਰਿੰਦਰਾ ਮੇਰੀ ਦੁਕਾਨ ਮੋਬਾਈਲਾਂ ਦੀ ਬੱਬਰੀ ਜੀਨਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ ਸੂਰਾ 3:00 ਤੇ 3:00 ਵਜੇ ਮੇਰੀ ਦੁਕਾਨ 'ਚ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਪਿਆਦਾ ਬਿਲਕੁਲ ਸਾਮਾਨ ਵਿਛੜਿਆ ਬੁਖਰੇ ਦਾ ਹੀ ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਚੋਰਾਂ ਨੇ ਕੰਦ ਪਾੜੀ ਦੀ ਆ ਉਹਦੇ ਅੰਦਰੋਂ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਨੀ ਆਰਾਮ ਨਾਲ ਚੋਰੀ ਕੀਤੀ ਕੋਈ ਡਰਨੀ ਆ ਨੂੰ ਜੋ ਵੀ ਇਹ ਅਸੈਸ ਮੇਰਾ ਸਮਾਨ ਹੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਛਕ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਕੜਾਂ ਦਾ ਫੋਨ ਹੀ ਰਿਪੇਅਰ ਵਾਲੇ ਹੀ ਐਕਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ 스테ਜ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤੇ ਮੈਂ ਚੀਜੇ ਵਗੈਰਾ ਕਰਦੇ ਆ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ ਉਹ ਵੀ ਡਰੈਸਿੰਗ ਦੇ ਸਾਹ ਲੱਗਾ ਹੋਏਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਇਹ ਚੋਰੀਆਂ ਦੀ ਪਾਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਗੁਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਿਲ ਕੇ ਕੰਨ ਪਾੜੀ ਗਈ ਆ ਤੇ ਉਹੀ ਸੇਮ ਕੇਸ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਥੇ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗਵਾਗੀ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਲ ਹੋ ਜਾਂਦੀ ਆ ਤੀਕੋ 3 ਵਜੇ ਮੇਰੀ ਦੁਕਾਨ 'ਚ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਸਵਾਰਾ 2000 ਬੁੱਲ ਸਮਾਨ ਦੇਖਲੇ ਬੁੱਕਰੇ ਦਾ ਹੀ ਕੰਨ ਪਾੜੀ ਦੀ ਆ ਉਹਦੇ ਅੰਦਰ ਇੱਕ ਬੰਦਾ ਐਂਟਰ ਹੋਇਆ ਹੋਇਆ ਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਨਾ ਆਰਾਮ ਨਾਲ ਚੋਰੀ ਕੀਤੀ ਤੇ ਲੋੜ ਆਣੀ ਆ ਨਾ ਸੁਰਿੰਦਰ ਆ ਮੇਰੀ ਦੁਕਾਨ ਮੋਬਾਈਲਾਂ ਦੀ ਬਬਰੀ ਜੀਨ ਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ ਨੂਰਾ 3:00 ਵਜੇ ਮੇਰੀ ਦੁਕਾਨ 'ਚ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਪਿਆਦਾ ਬਿਲਕੁਲ ਸਾਮਾਨ ਵਿਖਰੇ ਬੁਖਰੇ ਦਾ ਹੀ ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਚੋਰਾਂ ਨੇ ਕੰਨ ਪਾੜੀ ਦੀ ਆ ਉਹਦੇ ਅੰਦਰੋਂ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਨਾ ਨੀ ਆਰਾਮ ਨਾਲ ਚੋਰੀ ਕੀਤੀ ਕੋਈ ਡਰਨੀ ਆ ਨੂੰ ਜੋ ਵੀ ਇਹ ਰਸ ਇਸ ਮੇਰਾ ਸਮਾਨ ਹੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਛਕੀ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਗ ਦਾ ਨੋ ਫੋਨ ਹੀ ਰਿਪੇਅਰ ਵਾਲੇ ਹੀ ਐਸੈਸਰੀ ਹੀ ਸਪੀਕਰ ਹੈਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ 스테ਜ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤ ਮੈਂ ਰੀਚੇਜ ਵਗੈਰਾ ਕਰਦੇ ਆ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ ਉਹ ਵੀ ਡਰੈਸਿੰਗ ਦੇ ਸਾਹ ਲੱਗਾ ਹੋਏਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇਹ ਚੋਰੀਆਂ ਦੀ ਪਾਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਗਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਿਲੋ ਕਿ ਕੰਨ ਪਾੜੀ ਗਈ ਆ ਤੇ ਉਹੀ ਸੇਮ ਕੇਸ ਹੀ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇਧਰ ਤੋਂ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗ ਵਾਗੀ ਜਲਦੀ ਜਲਦੀ ਉਹ ਚੋਰੀਆਂ ਦੀ ਪਾਲ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਲ ਹੋ ਜਾਂਦੀ ਆ